ਸੁਖਵਿੰਦਰ ਸਿੰਘ ਤੇ ਅੱਜ ਤੁਹਾਡੇ ਸਾਹਮਣੇ ਇੱਕ ਅਜਿਹਾ ਸ਼ਖਸ ਲੈ ਕੇ ਆਉਣ ਲੱਗਾ ਵਾਂ ਜਿਹਦੀ ਮਿਹਨਤ ਵੀ ਬਹੁਤ ਹੈ, ਕਿਉਂਕਿ ਕਹਿ ਦਿੰਦੇ ਨੇ ਜਿਹੜਾ ਵੀ ਕੋਈ ਹੀਰਾ ਚਮਕਦਾ ਹੈ ਜਾਂ ਕੋਈ ਵੀ ਮਿਹਨਤ ਕਰਕੇ ਚਮਕਦਾ ਹੈ, ਉਸ ਦੇ ਲਈ ਉਸ ਨੂੰ ਤਪੱਸਿਆ ਬਹੁਤ ਕਰਨੀ ਪੈਂਦੀ ਹੈ, ਮਿਹਨਤ ਬਹੁਤ ਕਰਨੀ ਪੈਂਦੀ ਹੈ, ਜਜ਼ਬਾ ਵੀ ਰੱਖਣਾ ਪੈਂਦਾ ਹੈ, ਹੌਸਲਾ ਵੀ ਰੱਖਣਾ ਪੈਂਦਾ ਹੈ ਤੇ ਸਪੋਰਟ ਵੀ ਲੈਣੀ ਪੈਂਦੀ ਹੈ। ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਅਜਿਹਾ ਹੁੰਦਾ ਹੈ, ਜਾਂ ਤਾਂ ਉਹ ਕੱਖਾਂ ਤੋਂ ਲੱਖਾਂ 'ਚ ਹੋ ਜਾਂਦੇ ਨੇ ਜਾਂ ਲੱਖਾਂ ਤੋਂ ਕੱਖਾਂ 'ਚ ਹੋ ਜਾਂਦੇ ਨੇ। ਉਹਦੇ ਲਈ ਕੀ ਹੁੰਦਾ ਕਿ ਪ੍ਰਮਾਤਮਾ ਦੀ ਨਜ਼ਰ ਜਿਹੜੀ ਉਹ ਸਵੱਲੀ ਹੋਣੀ ਚਾਹੀਦੀ ਹੈ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਵੀਡੀਓ ਜ਼ਰੂਰ ਦੇਖਿਓ। ਅੱਜ ਤੁਹਾਡੇ ਸਾਹਮਣੇ ਇੱਕ ਅਜਿਹਾ ਸ਼ਖਸ ਲੈ ਕੇ ਆਉਣ ਲੱਗੇ ਹਾਂ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ, ਪਰ ਕਿਤੇ ਨਾ ਕਿਤੇ ਪਲੇਟਫਾਰਮ ਵਾਲੀ ਕਮੀ ਰਹਿੰਦੀ ਹੈ। ਮਿਹਨਤ ਇਹ ਹੈ ਕਿ ਬਾਈ ਦੀ ਆਵਾਜ਼ ਸੋਹਣੀ ਹੈ, ਗਾਉਂਦਾ ਸੋਹਣਾ ਹੈ, ਤੇ ਦੂਸਰੇ ਨੰਬਰ ਤੇ ਜੇ ਗੱਲ ਕਰਾਂ ਤਾਂ ਘਰ ਦੇ ਹਾਲਾਤ ਵੀ ਕੋਈ ਖਾਸ ਨਹੀਂ ਹੈਗੇ ਉਹਨਾਂ ਦੇ, ਤੇ ਤੀਸਰੇ ਨੰਬਰ ਤੇ ਕਿ ਪਰਿਵਾਰ ਬਹੁਤ ਵੱਡਾ ਹੈ, ਤੇ ਪਰਿਵਾਰ ਦੇ ਹਿਸਾਬ ਨਾਲ ਜੇ ਗੱਲ ਕਰਾਂ ਤਾਂ ਪਰਿਵਾਰ ਵੱਡੇ ਹੋਣ ਨਾਲ ਵੀ ਕੁਛ ਨਹੀਂ ਹੁੰਦਾ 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 ਇਹ ਹੈ ਕਿ ਪਰਿਵਾਰ ਦੀ ਵੀ ਸਪੋਰਟ ਚਾਹੀਦੀ ਹੈ, ਪਰਿਵਾਰ ਨੂੰ ਵੀ ਸਪੋਰਟ ਚਾਹੀਦੀ ਹੁੰਦੀ ਹੈ ਬੱਚਿਆਂ ਨੂੰ ਅਗਾਂਹ ਸਪੋਰਟ ਕਰਨ ਲਈ। ਤੇ ਆਓ ਗੱਲਬਾਤ ਕਰਦੇ ਹਾਂ, ਸਾਡੇ ਨਾਲ ਭਰਾ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਸ਼ੁਭ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ।
ਹਾਂਜੀ।
ਗੁਰਵਿੰਦਰ ਸਿੰਘ ਜੀ, ਮੈਂ ਚਾਹਾਂਗਾ ਕਿ ਗੱਲਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹਿਣਾ, ਗੱਲਾਂ ਆਪਾਂ ਕਰਦੇ ਰਵਾਂਗੇ। ਕੁਝ ਦੋ ਲਾਈਨਾਂ ਆਪਾਂ ਦਰਸ਼ਕਾਂ ਨੂੰ ਸੁਣਾਈਏ ਅਸਥਾਈ ਦੀਆਂ।
ਹਾਂਜੀ, ਠੀਕ। ਦਿਲ ਤੇਰੇ ਨਾਮ, ਮੇਰੀ ਜਾਨ ਤੇਰੇ ਨਾਮ, ਤੇਰੇ ਨਾਲ ਸੁਬ੍ਹਾ ਮੇਰੀ, ਤੇਰੇ ਨਾਲ ਸ਼ਾਮ, ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ, ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ, ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ। ਅੱਖੀਆਂ ਨੇ ਹੰਝੂਆਂ ਦੀ ਕੀਤੀ ਬਰਸਾਤ ਸੋਹਣੇ, ਦਰਦਾਂ ਤੇ ਲੂਣ ਲਾਇਆ ਤੇਰੇ ਗਮਾਂ ਨੇ, ਪਿਆਰ ਪਿਆਰ ਕਹਿ ਕੇ ਮੈਨੂੰ ਲੁੱਟਿਆ ਈ ਮਹਿਰਮਾ ਵੇ, ਦਿਲ ਨੂੰ ਦਿਲਾਸੇ ਦਿੱਤੇ ਤੇਰੇ ਗਮਾਂ ਨੇ। ਹੁਣ ਹੁੰਦਾ ਨੀ ਸਾਹ ਇਹ ਵਿਛੋੜਾ ਮੇਰੇ ਯਾਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ।
ਤੁਸੀਂ ਭਾਜੀ ਸਿੱਖਿਆ ਹੈ ਕਿਤੋਂ ਕਿ ਗੋਡ ਗਿਫਟ ਹੈ ਜੀ?
ਗੋਡ ਗਿਫਟ ਹੈ ਜੀ।
ਗੋਡ ਗਿਫਟ ਹੈ
ਹਾਂਜੀ, ਸ਼ੁਰੂ ਤੋਂ ਹੀ ਮਤਲਬ ਸਿੰਗਿੰਗ ਦਾ ਬਹੁਤ ਸ਼ੌਕ ਸੀ।
ਜੀ।
ਮੈਂ ਫਿਲਹਾਲ ਵੋਇਸ ਆਫ ਪੰਜਾਬ ਸੀਜ਼ਨ ਚੌਦਾਂ ਦੇ ਵਿੱਚ ਗਿਆ ਸੀ ਅਤੇ ਮਤਲਬ ਮੇਰਾ ਥੋੜ੍ਹਾ ਜਿਹਾ ਆਧਾਰ ਕਾਰਡ ਡਿਫਾਲਟਡ ਹੋ ਗਿਆ ਥੋੜ੍ਹਾ ਜਿਹਾ, ਉਸ ਕਰਕੇ ਮੇਰਾ ਮੌਕਾ ਨਹੀਂ ਮਿਲਿਆ ਉਸ ਸਮੇਂ।
ਜੀ। ਓਕੇ ਜੀ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੇ ਪਰਿਵਾਰ ਦੀ ਗੱਲ ਕਰੀਏ ਤਾਂ?
ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ ਨਹੀਂ ਹੈਗੇ, ਬ੍ਰਦਰ ਆ, ਮਦਰ ਆ ਅਤੇ ਬਾਕੀ ਭਾਬੀ ਜੀ ਹੋਣੀ ਆ ਅਤੇ ਦੋ ਬੱਚੇ ਆ ਅਤੇ ਜਦੋਂ ਮੈਂ। ਹਾਂਜੀ।
ਤੇ ਇਹ ਮੈਂ ਇਹ ਵੀ ਇੱਕ ਚੀਜ਼ ਪੁੱਛੂੰਗਾ ਕਿ ਘਰ ਦਾ ਫਿਰ ਗੁਜ਼ਾਰਾ ਕਿਵੇਂ ਹੁੰਦਾ ਹੈ, ਕਿਉਂਕਿ ਘਰ ਦੇ ਖਰਚੇ ਬਹੁਤ ਹੁੰਦੇ ਨੇ।
ਹਾਂਜੀ, ਘਰ ਦੇ ਗੁਜ਼ਾਰੇ ਵਾਸਤੇ ਵੀਰ ਜੀ ਆ ਜੋ ਲੇਬਰ ਦਾ ਕੰਮ ਕਰਦੇ ਆ, ਮਿਸਤਰੀ ਦਾ ਕੰਮ ਕਰ ਰਹੇ ਆ ਅਤੇ ਕੁਝ ਸਮਾਂ ਕੱਢ ਕੇ ਮੈਂ ਵੀ ਇੱਦਾਂ ਕੁਝ ਕਰ ਲੈਂਦਾ ਵਾਂ ਨਾਲ ਹੀ ਸਿੰਗਿੰਗ ਦਾ ਜਾਂ ਕੁਝ ਵੀ।
ਜੀ। ਕੁਝ ਵੀ।
ਹਾਂਜੀ।
ਇਸ ਤੋਂ ਇਲਾਵਾ ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹ ਲੇਬਰ ਦਾ ਕੰਮ ਕਰ ਲੈਂਦੇ, ਕਈ ਵਾਰ ਲੇਬਰ ਨਹੀਂ ਵੀ ਆਉਂਦੀ, ਫਿਰ ਗੁਜ਼ਾਰਾ ਘਰ ਦਾ ਕਿਵੇਂ ਹੁੰਦਾ ਹੈ?
ਬਸ ਇੱਦਾਂ ਹੀ।
ਫਿਰ ਤੁਰ ਕੇ ਹੀ।
ਹਾਂਜੀ, ਫਿਰ ਤੁਰ ਕੇ ਹੋ ਜਾਂਦਾ। ਚਲੋ ਬਾਕੀ ਦੇਣ ਵਾਲਾ ਪਰਮਾਤਮਾ ਹੈ, ਉਹਨੇ ਕਿਸੇ ਕਿਸੇ ਨੇ ਹਿਸਾਬ ਨਾਲ ਦੇ ਹੀ ਦੇਣਾ ਹੈ।
ਜੀ। ਦੇ ਦੇਣਾ ਬਿਲਕੁਲ।
ਹਾਂਜੀ, ਗੁਜ਼ਾਰਾ ਹੋ ਹੀ ਜਾਂਦਾ ਹੈ। ਹਾਂਜੀ।
ਤੇ ਪਰ ਇਹ ਆਵਾਜ਼ ਹੁਣ ਤੱਕ ਵੋਇਸ ਆਫ ਪੰਜਾਬ ਤੱਕ ਤੁਸੀਂ ਜਾ ਆਏ ਹੋ, ਕੋਈ ਰਾਊਂਡ ਖੇਡੇ ਵੀ ਸੀ ਉੱਥੇ ਜਾਂ ਆਡੀਸ਼ਨ ਹੋਏ ਵੀ ਸੀ ਤੁਹਾਡੇ?
ਨਹੀਂ ਸਰ, ਮੈਨੂੰ ਨਾ ਮਤਲਬ ਤੁਹਾਨੂੰ ਦੱਸ ਰਿਹਾ ਸੀ, ਮੇਰਾ ਮੈਂ ਆਧਾਰ ਕਾਰਡ ਦੇ ਵਿੱਚ ਥੋੜ੍ਹਾ ਜਿਹਾ ਫਾਲਟ ਸੀ ਕੋਈ ਅਤੇ ਉਸ ਕਰਕੇ ਮੈਨੂੰ ਮੌਕਾ ਨਹੀਂ ਮਿਲਿਆ ਉੱਥੇ।
ਹਾਂ ਸੀ। ਓਕੇ ਜੀ।
ਬਾਕੀ ਮੈਂ ਗਿਆ ਸੀ ਐਤਕੀ ਵਾਰ ਸੀਜ਼ਨ ਚੌਦਾਂ ਦੇ ਵਿੱਚ ਗਿਆ ਸੀ।
ਜੀ।
ਹਾਂਜੀ।
ਤੇ ਮਤਲਬ ਫਿਲਹਾਲ ਵੋਇਸ ਆਫ ਪੰਜਾਬ ਨੂੰ ਇੱਕ ਪਾਸੇ ਰੱਖ ਕੇ ਜੇ ਚੱਲਦੇ ਹਾਂ, ਉਸ ਤੋਂ ਇਲਾਵਾ ਕੋਈ ਸ਼ੋਅ ਵਗੈਰਾ, ਕੋਈ ਮੇਲੇ ਵਗੈਰਾ ਜਿਵੇਂ ਲੱਗਦੇ ਨੇ, ਕਿਤੇ ਗਾਉਣ ਦੀ ਕੋਸ਼ਿਸ਼ ਜਾਂ ਸਮਾਂ ਮਿਲਿਆ ਹੋਵੇ?
ਹਾਂਜੀ ਸਰ, ਮੈਂ ਕਈ ਵਾਰ ਇੱਦਾਂ ਕਵਾਲ ਲਾ ਲੈਂਦਾ ਵਾਂ ਘਰਾਂ ਦੇ ਵਿੱਚ, ਜਦੋਂ ਮਤਲਬ ਕੋਈ ਸੱਦ ਲਏ ਨਾ, ਰਾਤ ਦੀ ਮਹਿਫਲ ਮਤਲਬ ਇੱਦਾਂ ਲਾ ਲਈਦਾ।
ਜੀ।
ਹਾਂਜੀ।
ਕਵਾਲ ਕਰ ਲੈਂਦੇ ਹੋ।
ਹਾਂਜੀ, ਕਵਾਲ ਵੀ ਕਰ ਲਈਦਾ।
ਤੇ ਕੀ ਖਰਚਾ ਵਗੈਰਾ ਉੱਥੋਂ ਜਿਹੜਾ ਮਿਲਦਾ ਹੈ, ਉਹਦੇ ਨਾਲ ਗੁਜ਼ਾਰਾ ਹੋ ਜਾਂਦਾ? ਕੀ ਖਰਚਾ ਮਿਲਦਾ ਉੱਥੋਂ?
ਗੁਜ਼ਾਰਾ ਤਾਂ ਮਤਲਬ ਹਿਸਾਬ ਦੇ ਨਾਲ ਹੀ, ਜਿਵੇਂ ਹਜ਼ਾਰ ਪੰਜ ਸੌ ਇੱਦਾਂ ਮਤਲਬ ਕਰਕੇ।
ਜੀ।
ਹਾਂਜੀ, ਗੁਜ਼ਾਰਾ।
ਇੱਦਾਂ ਹੀ ਮਿਲਦਾ ਜੀ, ਇੱਦਾਂ ਹੀ ਗੁਜ਼ਾਰਾ ਹੈ।
ਹਾਂਜੀ। ਹਾਂਜੀ, ਇੱਦਾਂ।
ਤੇ ਸੱਜਣ ਮਿੱਤਰਾਂ ਦੀ ਸਪੋਰਟ ਕਿਵੇਂ ਹੈ, ਆਂਢ ਗੁਆਂਢ ਦੀ ਸਪੋਰਟ ਕਿਵੇਂ ਹੈ, ਤਾਏ ਚਾਚੇ ਹੁੰਦੇ ਨੇ, ਕਿਵੇਂ ਸਪੋਰਟ ਹੈ?
ਸਪੋਰਟ ਮਤਲਬ ਸਿੰਗਿੰਗ ਦੇ ਵਿੱਚ ਸਾਰੇ ਕਰਦੇ ਆ ਜੀ, ਬਟ ਇਹ ਆ ਵੀ ਘਰ ਦੇ ਵਿੱਚ ਸਾਰੇ ਮਤਲਬ ਗਰੀਬ ਹੋਣ ਦੇ ਕਰਕੇ ਥੋੜ੍ਹਾ
ਜੀ। ਜੀ ਬਿਲਕੁਲ ਢਿੱਲਾ ਰਹਿ ਜਾਂਦਾ ਹੈ।
ਪਲੈਟਫਾਰਮ ਥੋੜ੍ਹਾ ਢਿੱਲਾ ਹੀ ਰਹਿ ਜਾਂਦਾ ਜੀ। ਹਾਂਜੀ, ਇਸ ਕਰਕੇ।
ਤੇ ਜੀ, ਵੈਸੇ ਤੁਸੀਂ ਸੋਚਿਆ ਸੀ ਵੋਇਸ ਆਫ ਪੰਜਾਬ ਦੇ ਵਿੱਚ ਜਾਣ ਦਾ, ਜੇ ਦੁਬਾਰਾ ਮੌਕਾ ਮਿਲਦਾ ਹੈ ਤੇ ਕੀ ਲੱਗਦਾ ਕਿ ਆਵਾਜ਼ ਗੂੰਜੇਗੀ ਉਸ ਸਟੇਜ ਦੇ ਉੱਤੇ?
ਹਾਂਜੀ।
ਹੌਸਲਾ ਹੈ ਕਿ ਆਧਾਰ ਕਾਰਡ ਦਾ ਜਦੋਂ ਉਹਨਾਂ ਨੇ ਜਵਾਬ ਦਿੱਤਾ ਕਿ ਨਹੀਂ ਆਧਾਰ ਕਾਰਡ ਠੀਕ ਨਹੀਂ ਹੈ ਜਾਂ ਕੋਈ ਵੀ ਇਸ਼ੂ ਆ ਗਿਆ, ਹੌਸਲਾ ਟੁੱਟਾ ਸੀ ਜਾਂ ਲੱਗਦਾ ਕਿ ਨਹੀਂ ਇਹ ਹੌਸਲਾ ਉਸੇ ਤਰ੍ਹਾਂ ਕਾਇਮ ਹੈ, ਜਾਵਾਂਗੇ ਦੁਬਾਰਾ ਤੋਂ?
ਹਾਂਜੀ ਸਰ, ਹੌਸਲਾ ਮੇਰਾ ਵੈਸੇ ਬਰਕਰਾਰ ਹੈ, ਜਦੋਂ ਮਤਲਬ ਅੱਗੇ ਸੀਜ਼ਨ ਆਏਗਾ ਤਾਂ ਮੈਂ ਇੱਕ ਵਾਰੀ ਫਿਰ ਉੱਥੇ ਮੌਕਾ ਮ ਲੈਣਾ ਜੀ।
ਜੀ। ਲੈਣਾ ਹੈ।
ਹਾਂਜੀ।
ਤੇ ਮੈਂ ਚਾਹੂੰਗਾ ਦਰਸ਼ਕਾਂ ਨੂੰ ਕੋਈ ਜੀ ਖਾਨ ਦਾ ਗਾਣਾ ਆਪਾਂ ਸੁਣਾਈਏ, ਜਿਵੇਂ ਅੱਜ ਕੱਲ੍ਹ ਉਹਨਾਂ ਦੇ ਗਾਣੇ ਜ਼ਿਆਦਾ ਚੱਲਦੇ ਪਏ ਆ ਹਰ ਕਿਤੇ।
ਹਾਂਜੀ ਸਰ। ਅੱਖੀਆਂ ਨੂੰ ਜਗਰਾਤੇ ਦੇਗੀ ਹੋ, ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ, ਹੋ ਅੱਖੀਆਂ ਨੂੰ ਜਗਰਾਤੇ ਦੇਗੀ, ਓ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਉਹਨੇ ਜੋ ਜੋ ਸੁਪਨੇ ਤੋੜੇ, ਉਹਨੇ ਜੋ ਜੋ ਸੁਪਨੇ ਤੋੜੇ, ਉਹ ਮੈਂ ਸਾਰੇ ਗਿਣਦਾ ਹਾਂ। ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਹਾਂ, ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਹਾਂ, ਤਾਰੇ ਗਿਣਦਾ ਹਾਂ।
ਮਤਲਬ ਤੁਸੀਂ ਕਹਿ ਰਹੇ ਹੋ ਬਚਪਨ ਤੋਂ ਗੋਡ ਗਿਫਟ ਹੈ। ਤੁਹਾਨੂੰ ਇਹਦੀ ਪਛਾਣ ਕਿਵੇਂ ਹੋਈ ਸੀ ਕਿ ਰੱਬ ਨੇ ਤੁਹਾਨੂੰ ਤੁਹਾਡੇ ਗਲੇ ਨੂੰ ਇੱਕ ਸੁਰਾਂ ਦੀ ਦਾਤ ਬਖਸ਼ੀ ਹੈ? ਕਿਵੇਂ ਪਰਖ ਕੀਤੀ ਗਈ ਸੀ ਇਹਦੀ? ਕਿਉਂਕਿ ਬਚਪਨ ਦੇ ਵਿੱਚ ਤਾਂ ਬੱਚਿਆਂ ਨੂੰ ਖੇਡਣ ਤੋਂ ਹੀ ਮਤਲਬ ਛੁਟਕਾਰਾ ਨਹੀਂ ਹੁੰਦਾ, ਪਰ ਤੁਸੀਂ ਇਸ ਚੀਜ਼ ਦੀ ਪਛਾਣ ਕਿਵੇਂ ਕਰਦੇ ਹੋ ਤੇ ਕਿਹੜੀ ਉਮਰ ਦੇ ਵਿੱਚ ਪਹਿਲੀ ਵਾਰ ਗਾਉਣਾ ਸ਼ੁਰੂ ਕੀਤਾ ਸੀ?
ਸਰ, ਮੈਂ ਉਦੋਂ ਮਤਲਬ ਥਰਡ ਕਲਾਸ ਦੇ ਵਿੱਚ ਹੁੰਦਾ ਸਾਂ।
ਜੀ।
ਮਤਲਬ ਜੋ ਮੇਰੇ ਮੈਡਮ ਸਨ, ਮੇਰੇ ਮੈਮ ਜੋ ਮੈਨੂੰ ਅਧਿਆਪਕ ਸਨ, ਉਹ ਮੈਨੂੰ ਮੇਰੀ ਆਵਾਜ਼ ਮਤਲਬ ਸੁਣਦੇ ਹੁੰਦੇ ਸੀ ਨਿੱਕੇ ਹੁੰਦੇ ਦੀ, ਮੇਰੇ ਤੋਂ ਗਵਾਉਂਦੇ ਹੁੰਦੇ ਸੀ।
ਜੀ ਜੀ ਜੀ।
ਜਦੋਂ ਬਾਲ ਸਭਾ ਲੱਗਦੀ ਹੁੰਦੀ ਸੀ ਸ਼ਨੀਵਾਰ, ਸੈਚਰਡੇ ਨੂੰ ਬਾਲ ਸਭਾ ਲੱਗਦੀ ਹੁੰਦੀ ਸੀ, ਉਸ ਦੇ ਵਿੱਚ ਉਹ ਮੈਨੂੰ ਸਪੈਸ਼ਲੀ ਖੜ੍ਹਾ ਕਰਕੇ ਮੇਰੇ ਕੋਲੋਂ ਸਿੰਗਿੰਗ ਕਰਾਉਂਦੇ ਹੁੰਦੇ ਸੀ।
ਜੀ, ਜੀ।
ਹਾਂਜੀ ਸਰ।
ਮਤਲਬ ਉਦੋਂ ਪਰਖ ਹੋਈ ਤੁਹਾਨੂੰ ਕਿ ਤੁਹਾਨੂੰ ਰੱਬ ਨੇ ਗੋਡ ਗਿਫਟ ਦਿੱਤਾ ਹੈ ਸਿੰਗਿੰਗ ਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਪਰ ਪਰਿਵਾਰ ਦੀਆਂ ਉਮੀਦਾਂ ਬੱਚਿਆਂ ਤੋਂ ਕੁਛ ਹੋਰ ਹੁੰਦੀਆਂ ਨੇ। ਵੈਸੇ ਮਾਂ ਪਿਓ ਦੇ ਜੇ ਸੁਪਨੇ ਦੀ ਗੱਲ ਕਰਾਂ, ਉਹਨਾਂ ਨੇ ਕੀ ਸੋਚਿਆ ਸੀ ਕਿ ਇੰਜੀਨੀਅਰ ਬਣਾਉਣਾ, ਡਾਕਟਰ ਬਣਾਉਣਾ ਜਾਂ ਕਿਵੇਂ?
ਹਾਂਜੀ ਸਰ, ਪਰਿਵਾਰ ਨੂੰ ਤਾਂ ਸਾਰੀ ਉਮੀਦਾਂ ਹੁੰਦੀਆਂ ਜੀ, ਬੱਚਾ ਸਾਡਾ ਇਹ ਕਰੇ ਉਹ ਕਰੇ, ਪਰ ਜੋ ਆਪਣੀ ਇੱਛਾ ਹੁੰਦੀ ਹੈ, ਜੋ ਮਤਲਬ ਗੋਡ ਗਿਫਟ ਮਿਲਿਆ ਹੁੰਦਾ ਕੋਈ ਨਾ ਕੋਈ, ਉਸ ਹਿਸਾਬ ਦੇ ਨਾਲ ਫਿਰ ਕਰਨਾ ਪੈਂਦਾ ਹੈ ਜੀ।
ਜੀ ਜੀ ਜੀ, ਜੀ।
ਹੁਣ ਜਿਵੇਂ ਸਾਡਾ ਮੇਰਾ ਕੰਮ ਹੀ ਸੀ ਗਾਉਣ ਦਾ, ਸ਼ੁਰੂ ਤੋਂ ਹੀ ਮਤਲਬ ਮੈਨੂੰ ਸ਼ੌਂਕ ਸੀ ਗਾਉਣ ਦਾ, ਅਤੇ ਅੱਜ ਵੀ ਹੈ ਅਤੇ ਅਗਾਂਹ ਵੀ ਰਹੇਗਾ, ਇਸੇ ਤਰ੍ਹਾਂ ਹੀ ਸ਼ੌਂਕ ਹੈ।
ਜੀ, ਕੀ ਸੁਣਾ ਰਹੇ ਹੋ ਦਰਸ਼ਕਾਂ ਨੂੰ ਸਰਦੂਲ ਸਿਕੰਦਰ ਜੀ ਦਾ ਕੁਛ? ਮੈਂ ਕਹਿੰਦਾ
ਸਰਦੂਲ ਸਿਕੰਦਰ ਜੀ ਦਾ, ਹਾਂਜੀ ਸੁਣਾ ਦਿੰਦਾ। ਸਾਡੇ ਪੈਰਾਂ ਤੋਂ ਸਿੱਖੀ ਉੱਡਣਾ ਨੀ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਸਾਡਿਆਂ ਪੈਰਾਂ ਤੋਂ ਸਿੱਖੀ ਉੱਡਣਾ ਨੀ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਵੱਡੀਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡੀਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡੀਆਂ ਸ਼ਿਕਾਰੀਆਂ ਨੇ ਮੋਹ ਲਿਆ ਨੀ ਤੈਨੂੰ ਚਲੀਆਂ ਤੇ ਚੋਗ ਚੁਗਾ ਕੇ। ਸਾਡਿਆਂ ਪੈਰਾਂ ਤੋਂ ਸਿੱਖੀ ਉੱਡਣਾ ਨੀ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਸਾਡਿਆਂ ਪੈਰਾਂ ਤੋਂ ਸਿੱਖੀ ਉੱਡਣਾ ਨੀ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ।
ਸੋ ਇਹ ਸੀ ਉਹ ਨੌਜਵਾਨ ਜਿਹਨੂੰ ਕੁਦਰਤੀ ਗੋਡ ਗਿਫਟ ਕੀਤਾ ਗਿਆ ਹੈ ਕੰਠ ਦੇ ਵਿੱਚ ਆਵਾਜ਼ ਦਾ। ਤੀਸਰੀ ਕਲਾਸ ਦੇ ਵਿੱਚ ਬਾਈ ਨੂੰ ਪਰਖ ਹੁੰਦੀ ਹੈ ਇਸ ਦੀ ਕਿ ਮੈਂ ਗਾ ਸਕਦਾ, ਰੱਬ ਨੇ ਮੈਨੂੰ ਗੋਡ ਗਿਫਟ ਦਿੱਤਾ ਹੈ। ਸੋ ਹੁਣ ਬਾਈ ਦੀ ਮਿਹਨਤ ਜਾਰੀ ਹੈ। ਵੱਧ ਤੋਂ ਵੱਧ ਸ਼ੇਅਰ ਕਰਨਾ ਇਸ ਵੀਡੀਓ ਨੂੰ। ਮੈਂ ਤੁਹਾਡਾ ਦੋਸਤ ਸੁਖਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।